ਅੱਜ ਸ਼ਾਮ ਨੂੰ 6:30 ਵਜੇ ਤੋਂ 8:30 ਵਜੇ ਤੱਕ ਭਾਸ਼ਾ ਵਹਿੰਦਾ ਦਰਿਆ ਇਹ ਨਾਟਕ ਦਿਖਾਇਆ ਜਾ ਰਿਹਾ ਹੈ। ਕੱਲ੍ਹ 26 ਮਾਰਚ ਸ਼ਾਮ 6:30 ਵਜੇ ਨਾਟਕ ਦਾ ਨਾਂ ਹੈ ਜਿਸ ਲਾਹੌਰ ਨਹੀਂ ਵੇਖਿਆ।
ਪਲੀਜ਼ ਆਪਣੇ ਬੱਚਿਆਂ ਸਮੇਤ, ਖਾਸ ਕਰਕੇ ਆਪਣੀ ਨਵੀਂ ਪੀੜ੍ਹੀ ਸਮੇਤ ਇੱਥੇ ਜ਼ਰੂਰ ਪਹੁੰਚੋ।
27 ਮਾਰਚ ਸ਼ਾਮ 6:30 ਵਜੇ ਨਾਟਕ ਦਾ ਨਾਂ ਹੈ ਮੈਂ ਭਗਤ ਸਿੰਘ। ਆਪਣੇ ਰਿਸ਼ਤੇਦਾਰਾਂ ਤੇ ਮਿੱਤਰਾਂ ਦੇ ਨਾਲ ਇਹ ਨਾਟਕ ਮੇਲੇ ਵਿੱਚ ਸ਼ਮੂਲੀਅਤ ਕਰੋ। ਬੜੀ ਖੁਸ਼ੀ ਦੀ ਗੱਲ ਹੈ ਕਿ Punjabi Sahit Academy ਪਿਛਲੇ 71 ਸਾਲਾਂ ਤੋਂ Punjabi Maa Boli ਦੀ ਸੇਵਾ ਬੜੀ ਚੜ੍ਹਦੀ ਕਲਾ ਨਾਲ ਕਰਦੀ ਆ ਰਹੀ ਹੈ। ਸਮੇਂ-ਸਮੇਂ ਤੇ ਬੜੇ ਵੱਡੇ ਵੱਡੇ ਸਮਾਗਮ Punjabi Sahit Academy ਵੱਲੋਂ Punjabi Bhawan ਵਿਖੇ ਸਾਰਿਆਂ ਦੇ ਸਹਿਯੋਗ ਨਾਲ ਕਰਾਏ ਜਾਂਦੇ ਹਨ। ਇਸ ਵਾਰ ਪੰਜ ਰੋਜ਼ਾ ਨਾਟਕ ਮੇਲਾ Punjabi Sahit Academy ਦੇ Punjabi Bhawan ਦੇ ਜੋ ਸਾਡਾ ਬਲਰਾਜ ਸਾਹਨੀ ਨਾਟਕ ਮੰਚ ਹੈ, ਖੁੱਲ੍ਹਾ ਓਪਨ ਏਅਰ ਥੀਏਟਰ ਹੈ, ਉਹਦੇ ਵਿੱਚ ਕਰਵਾਇਆ ਜਾ ਰਿਹਾ ਹੈ। ਪਿਛਲੇ 2 ਦਿਨ ਤੋਂ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਸਾਰੇ ਇੱਥੋਂ ਸਾਡੇ ਪ੍ਰਸ਼ੰਸਕ ਤੇ ਨਾਟਕ ਦੇਖਣ ਦੇ ਚਾਹਵਾਨ ਉਹ ਪਹੁੰਚ ਰਹੇ ਨੇ। ਮੇਰੀ ਬੇਨਤੀ ਹੈ ਡਾਕਟਰ Hari Singh Jachak, ਸਕੱਤਰ ਸਾਹਿਤਕ ਸਰਗਰਮੀਆਂ, Punjabi Sahit Academy ਲੁਧਿਆਣਾ ਵੱਲੋਂ ਕਿ ਸਾਰੇ ਹੀ ਜੋ ਨਾਟਕ ਦੇਖਣ ਦੇ ਚਾਹਵਾਨ ਹਨ, ਉਹ ਆਪਣੇ ਰਿਸ਼ਤੇਦਾਰਾਂ, ਮਿੱਤਰਾਂ ਸਮੇਤ ਹੁੰਮ ਹੁਮਾ ਕੇ ਜੋ 3 ਦਿਨ ਇਹ ਨਾਟਕ ਚੱਲਣਾ ਹੈ, ਇਸ ਵਿੱਚ ਸ਼ਾਮਲ ਹੋਣ ਦੀ ਕਿਰਪਾਲਤਾ ਕਰੋ।
Punjabi Sahit Academy ਲੁਧਿਆਣਾ ਦੇ Punjabi Bhawan ਵਿੱਚ ਚੱਲ ਰਹੇ ਪੰਜ ਰੋਜ਼ਾ ਨਾਟਕ ਮੇਲੇ ਦਾ ਤੀਸਰਾ ਦਿਨ ਹੈ। ਅੱਜ ਅਸੀਂ ਕੱਲ੍ਹ ਜਿਹੜਾ ਨਾਟਕ ਹੋਇਆ ਧੰਨ ਲਿਖਾਰੀ ਨਾਨਕਾ, ਡਾਕਟਰ ਸਾਹਿਬ ਸਿੰਘ ਹੁਣਾਂ ਵੱਲੋਂ ਪੇਸ਼ਕਾਰੀ ਸੀ। ਅਦਾਕਾਰ ਮੰਚ ਮੋਹਾਲੀ ਨੇ ਇਹ ਪੇਸ਼ਕਾਰੀ ਕੀਤੀ। ਉਹਦੇ ਤੇ ਲਗਾਤਾਰ 5 ਦਿਨ ਜਿਹੜਾ ਨਾਟਕ ਮੇਲਾ ਕਰ ਰਹੇ ਹਾਂ, ਇਹ Punjabi Sahit Academy ਦੇ ਇਤਿਹਾਸ ਦੇ ਵਿੱਚ ਸ਼ਾਇਦ ਪਹਿਲੀ ਵਾਰੀ ਹੈ ਕਿ ਲਗਾਤਾਰ 5 ਦਿਨ ਅਸੀਂ ਸ਼ਹੀਦ ਭਗਤ ਸਿੰਘ ਦੇ ਸ਼ਹੀਦੀ ਦਿਨ 23 ਮਾਰਚ ਤੋਂ ਲੈ ਕੇ 27 ਮਾਰਚ ਜਿਹੜਾ ਰੰਗਮੰਚ ਦਿਵਸ ਹੈ, ਵਿਸ਼ਵ ਰੰਗਮੰਚ ਦਿਵਸ, ਉਹਦੇ ਤੱਕ ਕਰ ਰਹੇ ਹਾਂ। ਅਸੀਂ ਪੁਸਤਕਾਂ ਨਾਲ ਜੁੜੀਏ, ਇਸ ਲਈ ਅਸੀਂ ਪੁਸਤਕ ਮੇਲਾ ਲਾਇਆ। ਅਸੀਂ ਭਾਸ਼ਾ ਨਾਲ ਜੁੜੀਏ, ਇਸ ਲਈ ਅਸੀਂ ਭਾਸ਼ਾ ਕਾਨਫਰੰਸ ਕੀਤੀ। ਅਸੀਂ ਸੰਵੇਦਨਾ ਨਾਲ ਜੁੜੀਏ, ਇਸ ਲਈ ਅਸੀਂ ਜਿਹੜਾ ਇਹ ਨਾਟਕ ਮੇਲਾ ਕਰ ਰਹੇ ਹਾਂ। ਇਸ ਤੋਂ ਇਲਾਵਾ ਲਗਾਤਾਰ Punjabi Bhawan ਦੇ ਵਿੱਚ ਸਰਗਰਮੀਆਂ ਹੁੰਦੀਆਂ ਰਹਿੰਦੀਆਂ ਨੇ। ਹੁਣ ਤੱਕ ਅਸੀਂ Punjabi Bhawan ਦਾ ਜਿਹੜਾ ਬੇਸਿਕ ਸਟਰਕਚਰ ਆ, ਉਹਨੂੰ ਸੁਧਾਰਨ ਲਈ ਇੱਕ ਸਾਲ ਭਰ ਯਤਨਸ਼ੀਲ ਰਹੇ ਤੇ ਅਗਲੇ ਸਾਲ ਅਸੀਂ ਸਮਾਗਮਾਂ ਦੀ ਝੜੀ ਲਾ ਦਿਆਂਗੇ। ਸੋ ਆਓ, ਸਾਡਾ ਸਹਿਯੋਗ ਦਿਓ। ਸਮੁੱਚੇ ਲੁਧਿਆਣਾ ਨਿਵਾਸੀ ਤੇ Punjab ਨਿਵਾਸੀਆਂ ਤੋਂ ਸਾਨੂੰ ਹੁੰਗਾਰੇ ਦੀ ਵੱਡੀ ਆਸ ਹੈ। ਉਸ ਵੱਡੀ ਆਸ ਨਾਲ ਇੱਕ ਵਾਰ ਫਿਰ ਸੱਦਾ ਦਿੰਦੇ ਹਾਂ ਕਿ ਇਸ ਨਾਟਕ ਮੇਲੇ ਨੂੰ ਸਫਲ ਕਰਨ ਲਈ ਵੱਧ ਤੋਂ ਵੱਧ ਹੁੰਮ ਹੁਮਾ ਕੇ ਪਹੁੰਚੋ। ਧੰਨਵਾਦ।
ਗੱਲ ਇਹ ਹੈ ਮਿੱਤਰੋ, ਬਲਰਾਜ ਸਾਹਨੀ ਦਾ Punjabi Rang Manch ਕੋਈ ਨਾਂ ਹੈ, ਥਾਂ ਹੈ, ਫਿਲਮਾਂ 'ਚ ਵੀ ਹੈ। ਬਲਰਾਜ ਸਾਹਨੀ ਇਪਟਾ 'ਚ ਵੀ ਕਾਫੀ ਐਕਟਿਵ ਰਹੇ ਨੇ ਤੇ ਉਹਨਾਂ ਦੀ ਯਾਦ 'ਚ ਬਲਰਾਜ ਸਾਹਨੀ ਓਪਨ ਏਅਰ ਥੀਏਟਰ ਬਣਾਇਆ ਗਿਆ ਹੈ। ਨਵੀਂ ਟੀਮ ਡਾਕਟਰ ਸਰਬਜੀਤ ਤੇ ਪੰਧੇਰ ਸਾਹਿਬ ਦੀ ਅਗਵਾਈ 'ਚ ਆਈ ਹੈ। ਮੈਂ ਬੇਨਤੀ ਕੀਤੀ, ਕਿਉਂਕਿ ਮੈਂ ਨਾਟਕ ਦਾ ਬੰਦਾ, ਰੰਗਮੰਚ ਦਾ ਬੰਦਾ ਮੈਂ, ਤੇ ਵੀ ਜਿਹੜਾ ਪਿਆ ਹੈ ਆਪਾਂ ਕੁਛ ਕਰੀਏ। ਇਹਨਾਂ ਯਤਨਾਂ ਨਾਲ ਰੈਨੋਵੇਟ ਕਰਕੇ 5 ਦਿਨ ਦਾ ਲਗਾਤਾਰ ਨਾਟਕ ਮੇਲਾ ਇੱਥੇ ਆਯੋਜਨ ਹੋ ਰਿਹਾ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਸਾਰੇ ਸ਼ਹਿਰ ਵਾਸੀਆਂ ਨੂੰ ਸਤਿ ਸ਼੍ਰੀ ਅਕਾਲ। Punjabi Sahit ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ ਬਹੁਤ ਆਦਰ ਨਾਲ ਸੱਦਾ ਹੈ ਕਿ Punjabi Sahit Academy ਦੇ ਇਸ ਬਹੁਤ ਹੀ ਸ਼ਾਨਦਾਰ ਪ੍ਰਮਿਸਿਸ ਦੇ ਵਿੱਚ, ਵਿਹੜੇ ਦੇ ਵਿੱਚ 5 ਰੋਜ਼ਾ ਨਾਟਕ ਮੇਲਾ ਚੱਲ ਰਿਹਾ ਹੈ। ਬਲਰਾਜ ਸਾਹਨੀ ਹਾਲ ਜੋ 15-20 ਸਾਲ ਤੋਂ ਬੰਦ ਪਿਆ ਸੀ, ਉਸ ਵਿੱਚ ਸਾਡੀ ਸਾਰੀ ਟੀਮ ਨੇ ਬਹੁਤ ਮਿਹਨਤ ਨਾਲ ਇਹ ਕਾਰਜ ਨੂੰ ਦੁਬਾਰਾ ਸ਼ੁਰੂ ਕੀਤਾ। ਮੈਂ ਤੁਹਾਨੂੰ ਬਹੁਤ ਅਦਬ ਨਾਲ ਬੇਨਤੀ ਕਰਦੀ ਹਾਂ ਕਿ ਇਸ ਮੰਚ ਨੂੰ ਤੁਸੀਂ ਆਪ ਆ ਕੇ ਦੇਖੋ। ਰਾਤ ਨੂੰ ਨਾਟਕ ਹੁੰਦਾ, ਸਵੇਰੇ ਰੂਬਰੂ ਹੁੰਦਾ। 10:30, 11 ਵਜੇ ਤੋਂ ਸ਼ੁਰੂ ਹੋ ਕੇ ਰਾਤ ਦੇ 9 ਵਜੇ ਤੱਕ ਪ੍ਰੋਗਰਾਮ ਚੱਲਦੇ ਨੇ। ਸਾਰੇ ਸ਼ਹਿਰ ਵਾਸੀਆਂ ਨੂੰ ਤੇ ਹੋਰ ਆਲੇ ਦੁਆਲੇ ਦੇ ਜਿੰਨੇ ਵੀ ਪਿੰਡਾਂ 'ਚ ਜਾਂ ਲੋਕ ਸਾਹਿਤ ਪ੍ਰੇਮੀ ਨੇ ਜਾਂ ਆਮ ਲੋਕ ਨੇ, ਉਹਨਾਂ ਨੂੰ ਖੁੱਲ੍ਹਾ ਸੱਦਾ ਹੈ ਕਿ ਆ ਕੇ ਜ਼ਰੂਰ ਦਰਸ਼ਨ ਪਾਓ Punjabi Sahit Academy ਦੇ ਵਿਹੜੇ। ਧੰਨਵਾਦ।
ਤੇ ਪਹਿਲਾਂ ਤੇ ਮੇਰੇ ਵੱਲੋਂ Punjabi Bhawan ਲੁਧਿਆਣਾ ਨੂੰ ਬਹੁਤ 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 ਮੁਬਾਰਕਾਂ ਇਸ ਸ਼ਲਾਘਾਯੋਗ ਕਦਮ ਲਈ। ਤੇ ਮੈਂ ਸਭ ਨੂੰ ਇੱਥੇ ਆਉਣ ਲਈ ਸੱਦਾ ਜ਼ਰੂਰ ਦੇਵਾਂਗੀ, ਕਿਉਂਕਿ ਅਸੀਂ, ਮੈਨੂੰ ਲੱਗਦਾ, ਰੋਜ਼ ਦੋ ਕਿਤਾਬਾਂ ਪੜ੍ਹ ਰਹੇ ਹਾਂ। ਇੱਕ ਰੂਬਰੂ ਹੋ ਰਿਹਾ, ਇੱਕ ਨਾਟਕ ਹੋ ਰਿਹਾ। ਨਾਟਕ ਵੀ ਆਪਣੇ ਆਪ 'ਚ ਇੱਕ ਕਿਤਾਬ ਹੈ ਤੇ ਰੂਬਰੂ ਜਿਹਨਾਂ ਦਾ ਵੀ ਹੋ ਰਿਹਾ, ਜਿਹਨਾਂ ਸ਼ਖਸੀਅਤਾਂ ਦਾ ਹੋ ਰਿਹਾ, ਉਹ ਵੀ ਆਪਣੇ ਆਪ 'ਚ ਇੱਕ ਕਿਤਾਬ ਨੇ। ਤੇ ਅਸੀਂ 5 ਦਿਨਾਂ ਵਿੱਚ 10 ਕਿਤਾਬਾਂ ਪੜ੍ਹ ਕੇ ਜਾ ਰਹੇ ਹਾਂ। ਤੇ ਮੈਂ ਸਾਰਿਆਂ ਨੂੰ ਸੱਦਾ ਦੇਵਾਂਗੀ ਵੀ ਇੱਥੇ ਜ਼ਰੂਰ ਆਓ, ਆਪਣੇ ਬੱਚਿਆਂ ਨੂੰ ਲੈ ਕੇ ਆਓ, ਤਾਂ ਕਿ ਉਹਨਾਂ ਨੂੰ ਰੰਗਮੰਚ ਬਾਰੇ ਪਤਾ ਲੱਗੇ, ਸਾਹਿਤ ਦੀਆਂ ਸ਼ਖਸੀਅਤਾਂ ਬਾਰੇ ਪਤਾ ਲੱਗੇ, ਜਿਨ੍ਹਾਂ ਦੀ ਦੇਣ ਹੈ ਸਾਡੇ ਪੰਜਾਬੀ ਸੱਭਿਆਚਾਰ ਨੂੰ। ਅਸੀਂ ਹਰ ਵੇਲੇ ਰੌਲਾ ਪਾਉਂਦੇ ਸਾਡਾ ਪੰਜਾਬੀ ਸੱਭਿਆਚਾਰ ਪੋਲਿਊਟ ਹੋ ਰਿਹਾ, ਪਰ ਅਸੀਂ ਉਹਦੇ ਲਈ ਕਰ ਕੁਛ ਨਹੀਂ ਰਹੇ। ਇਸ ਕਰਕੇ ਪਲੀਜ਼ ਆਪਣੇ ਬੱਚਿਆਂ ਸਮੇਤ, ਖਾਸ ਕਰਕੇ ਆਪਣੀ ਨਵੀਂ ਪੀੜ੍ਹੀ ਸਮੇਤ ਇੱਥੇ ਜ਼ਰੂਰ ਪਹੁੰਚੋ। ਧੰਨਵਾਦ ਜੀ।
ਜਿਵੇਂ ਕਿ ਸਾਰਿਆਂ ਨੇ ਤੁਹਾਨੂੰ ਦੱਸਿਆ ਹੈ ਕਿ ਅੱਜ ਸ਼ਾਮ 6:30 ਵਜੇ ਇਹ ਨਾਟਕ ਜਿਹੜਾ ਹੈ, ਭਾਸ਼ਾ ਵਹਿੰਦਾ ਦਰਿਆ, ਜਿਸ ਦੇ ਲੇਖਕ ਡਾਕਟਰ ਸੋਮਪਾਲ ਹੀਰਾ ਜੀ ਹਨ, ਜਿਸ ਦੇ ਨਿਰਦੇਸ਼ਕ ਡਾਕਟਰ ਕਮਲ ਢਿੱਲੋਂ ਜੀ ਹਨ ਤੇ ਸਿਰਜਣਾ ਆਰਟ ਗਰੁੱਪ ਰਾਏਕੋਟ ਵੱਲੋਂ ਅੱਜ ਸ਼ਾਮ ਨੂੰ 6:30 ਵਜੇ ਤੋਂ 8:30 ਵਜੇ ਤੱਕ ਭਾਸ਼ਾ ਵਹਿੰਦਾ ਦਰਿਆ ਇਹ ਨਾਟਕ ਦਿਖਾਇਆ ਜਾ ਰਿਹਾ ਹੈ। ਕੱਲ੍ਹ 26 ਮਾਰਚ ਸ਼ਾਮ 6:30 ਵਜੇ ਨਾਟਕ ਦਾ ਨਾਂ ਹੈ ਜਿਸ ਲਾਹੌਰ ਨਹੀਂ ਵੇਖਿਆ ਤੇ ਇਸ ਦੇ ਲੇਖਕ ਅਸਗਰ ਵਜਾਹਤ ਹਨ, ਨਿਰਦੇਸ਼ਕ ਕੇਵਲ ਧਾਰੀਵਾਲ ਹਨ ਤੇ ਇਹ ਟੀਮ ਜਿਹੜੀ ਸਾਰੀ ਹੈ ਉਹ ਰੰਗਮੰਚ ਅੰਮ੍ਰਿਤਸਰ ਸਾਹਿਬ ਤੋਂ ਇੱਥੇ ਆ ਕੇ ਸ਼ਾਮ ਨੂੰ 6:30 ਵਜੇ ਤੋਂ 8:30 ਵਜੇ ਤੱਕ ਇਹ ਨਾਟਕ ਦਿਖਾ ਰਹੀ ਹੈ। ਇਸੇ ਤਰ੍ਹਾਂ ਹੀ 27 ਮਾਰਚ ਸ਼ਾਮ 6:30 ਵਜੇ ਨਾਟਕ ਦਾ ਨਾਂ ਹੈ ਮੈਂ ਭਗਤ ਸਿੰਘ, ਇਸ ਦੇ ਲੇਖਕ ਹਨ ਡਾਕਟਰ ਪਾਲੀ ਭੁਪਿੰਦਰ ਜੀ, ਇਸ ਦੇ ਨਿਰਦੇਸ਼ਕ ਕੀਰਤੀ ਕਿਰਪਾਲ ਜੀ ਤੇ ਨਾਟਿਅਮ Punjab ਵੱਲੋਂ ਇਹ ਨਾਟਕ 27 ਮਾਰਚ ਸ਼ਾਮ 6:30 ਵਜੇ ਸ਼ੁਰੂ ਹੋਏਗਾ, 8:30 ਵਜੇ ਤੱਕ ਚੱਲੇਗਾ। ਫੇਰ ਸਾਰੇ ਮਿੱਤਰ ਪਿਆਰਿਆਂ ਨੂੰ, ਸੱਜਣਾਂ ਨੂੰ, ਜਿਹੜੇ ਵੀ ਦੇਖਣ ਦੇ ਚਾਹਵਾਨ ਨੇ, ਉਹਨਾਂ ਨੂੰ ਬੇਨਤੀ ਹੈ ਕਿ ਆਪਣੇ ਰਿਸ਼ਤੇਦਾਰਾਂ ਤੇ ਮਿੱਤਰਾਂ ਦੇ ਨਾਲ ਇਹ ਨਾਟਕ ਮੇਲੇ ਵਿੱਚ ਸ਼ਮੂਲੀਅਤ ਕਰੋ ਜੀ। ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ, ਸ਼ੁਕਰੀਆ।